ਇਹ ਭੈਣ ਆਪਣੇ ਭਰਾ ਨੂੰ ਇੱਥੇ ਲੈ ਕੇ ਆਈ ਸੀ ਕੈਂਪ ਤੇ, ਸੰਗਲ ਨਾਲ ਬੰਨ੍ਹ ਕੇ। ਇਹ ਆਪਣਾ ਵਾਸ਼ਰੂਮ ਪੀ ਜਾਂਦਾ ਸੀ, ਲੈਟਰਿਨ ਦੇ ਵਿੱਚੋਂ ਕੱਢ ਕੇ ਪਾਣੀ ਪੀ ਜਾਂਦਾ ਸੀ, ਨਾਲੀਆਂ ਚੋਂ ਕੱਢ ਕੇ ਗੰਦ ਖਾਈ ਜਾਂਦਾ ਸੀ। ਬਹੁਤ ਬੁਰੇ ਹਾਲ ਸੀ ਬਾਈ ਦੇ। ਮਾਲਪੁਰ ਤੋਂ ਲੈ ਕੇ ਆਈ ਸੀ ਭੈਣ।
ਉਹ ਬੋਤਲ ਜਿਹੜੀ ਪਿਸ਼ਾਬ ਦੀ ਹੋਣੀ ਸਾਰੀ ਪੀ ਜਾਂਦਾ, ਮੂਤ ਵੀ ਪੀ ਜਾਂਦਾ ਆਪਣਾ ਹੀ।
ਆਪ ਹੈ?
ਹਾਂਜੀ। ਗਾਲਾਂ ਗੂਲਾਂ ਕੱਢਦਾ ਰਹਿੰਦਾ ਨਿਆਣੇ ਦੇ, ਥੱਪੜ ਥੁੱਪੜ ਮੇਰੇ ਵੀ ਮਾਰ ਦਿੰਦਾ ਇਹ।
ਉਹਦਾ
ਹਾਂਜੀ, ਮੇਰਾ ਕੋਈ ਹੈ ਨਹੀਂ, ਮੈਂ ਇਹਨੂੰ ਘਰ ਹੀ ਆਪਣੇ ਕੋਲ ਰੱਖਦੀ। ਮੈਂ ਮੇਰੇ ਘਰ ਦੇ ਵੀ ਮਿਹਣੇ ਮਾਰਦੇ ਮੈਨੂੰ, ਇਹਨੂੰ ਛੱਡ ਕੇ ਮੈਂ ਕਿੱਥੇ ਛੱਡਾਂ ਇਹਨੂੰ? ਇਹਦਾ ਕੋਈ ਹੈ ਨਹੀਂ ਗਾ, ਮੈਂ ਹੀ ਹਾਂ ਇਹਦੀ ਭੈਣ।
ਹੁਣ ਮੈਂ ਅਸੀਂ ਹੈਗੇ ਫਿਰ ਅਸੀਂ ਤੇਰੇ ਭਰਾ ਨਹੀਂ ਫਿਰ।
ਹਾਂਜੀ।
ਤੇ ਹੁਣ ਸਾਡੀ ਇੱਕ ਮਹੀਨੇ ਦੀ ਛੋਟੀ ਜਿਹੀ ਸਪੋਰਟ ਨਿਰਮਲ ਨੂੰ ਦੁਬਾਰਾ ਇਨਸਾਨ ਬਣਨ ਦੇ ਵਿੱਚ ਸਹਾਈ ਹੋਈ।
ਇੱਥੇ ਸਾਰਿਆਂ ਨੇ ਰਿਸ਼ਤੇਦਾਰ ਆਏ, ਮੇਰਾ ਕੋਈ ਨਹੀਂ ਹੈਗਾ, ਮੇਰੇ ਇੱਥੇ ਕੋਈ ਵੀ ਨਹੀਂ ਆਇਆ ਹੈਗਾ।
ਭੈਣ ਨੂੰ ਕਹਿ ਕੇ ਰੋ ਨਾ ਕਿ ਮੈਂ ਤੇਰਾ ਭਰਾ ਵਾਂ, ਸਿਰ ਤੇ ਹੱਥ ਰੱਖ ਭੈਣ ਦੇ, ਕਿ ਰੋ ਨਾ ਭੈਣ, ਕਿ ਮੈਂ ਤੇਰਾ ਭਰਾ ਠੀਕ ਆ ਹੁਣ ਮੈਂ ਕਹਿ ਦੇ।
ਹੁਣ ਮੈਂ ਠੀਕ ਆ।
ਹਾਂ ਠੀਕ ਆ ਵੀਰੇ।
ਹਾਂਜੀ ਹਾਂਜੀ ਠੀਕ ਆ ਜੀ।
ਆਹ ਕੌਣ ਆ?
ਇਹ ਭੈਣ ਆ ਜੀ।
ਅੱਛਾ, ਜਿੱਦਣ ਤੂੰ ਆਇਆ ਸੀ ਕੀ ਹੋਇਆ ਸੀ ਤੈਨੂੰ?
ਉੱਦਣ ਮੈਂ ਓਵਰ ਤੇ ਉਦੋਂ ਜਿਹਾ ਹੋ ਗਿਆ ਸੀਗਾ, ਦਿਮਾਗ ਤੋਂ ਫਰਕ ਜਿਹਾ ਪਿਆ ਸੀਗਾ।
ਹੂੰ ਕੀ ਹੋਈ ਸੀ ਭੈਣੇ ਗੱਲ ਜਦੋਂ ਲੈ ਕੇ ਆਏ ਸੀ ਇਹਨੂੰ?
ਹਾਂਜੀ ਹਾਂਜੀ, ਸੰਗਲ ਟਾਈਪ।
ਹਾਂਜੀ, ਇਹ ਨੱਠਦਾ ਸੀਗਾ ਜੀ।
ਕੀ ਹੋਇਆ ਸੀ ਇਹਨੂੰ? ਬੰਨ ਕੇ ਲਿਆਏ ਸੀ?
ਹਾਂਜੀ, ਉਹ ਲੈਟ ਕੱਢੇ ਦਾ ਲੈਟਰਿੰਗ ਦਾ ਪਾਣੀ ਪੀ ਜਾਂਦਾ ਤਾਂ ਘਰੀ, ਤੇ ਬਾਕੀ ਆਪੇ ਨਾਲ ਪਿਸ਼ਾਬ ਹੀ ਪੀ ਜਾਂਦਾ ਤਾ।
ਹੁਣ
ਬਾਕੀ ਬੀੜੀਆਂ ਨਾਲ ਜ਼ਿਆਦਾ ਨਹੀਂ ਛੱਡਦਾ ਤਾ ਇਹ।
ਹੂੰ ਨਿਰਮਲ, ਹੁਣ ਦੇਖ ਬਾਬਾ ਜੀ ਨੇ ਕਿੰਨੀ ਵਧੀਆ ਸਿਹਤ ਬਣਾਤੀ ਤੇਰੀ, ਕਿੰਨੀ ਸੋਹਣੀ ਕਿਰਪਾ ਕੀਤੀ ਤੇਰੇ ਤੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੁਣ ਬੰਦਾ ਬਣ ਕੇ ਰਹਿਣਾ ਤੂੰ ਸਾਡੇ ਕੋਲੇ।
ਅੱਛਾ ਜੀ, ਠੀਕ।
ਇਹਨੂੰ ਭੇਜ ਦਈਏ?
ਨਹੀਂ, ਮੈਂ ਇਹਨਾਂ ਦੇ ਰਹਿਣਾ ਜੀ।
ਹਾਂ, ਇਹਨਾਂ ਨਾਲ ਹੀ ਰਹਿਣਾ, ਇਹ ਆ ਕੇ ਲੈ ਜਾਊਗੀ।
ਫਿਰ ਘਰੀ ਮੇਰੀ ਸੱਸ ਵੀ ਏਦਾਂ ਹੀ ਮਿਹਣੇ ਮਾਰਦੀ, ਫਿਰ ਭਾਜੀ ਕਿੱਥੇ ਰੱਖਾਂ ਇਹਨੂੰ?
ਇਹਨੂੰ ਭੇਜ ਦਿੰਦੇ ਥੋੜੇ ਦਿਨ, ਇਹ ਆ ਜਾਊਗੀ ਮੁੜ ਕੇ।
ਹਾਂਜੀ ਹਾਂਜੀ। ਅੱਛਾ ਜੀ।
ਉਹਨੇ ਦਿਨ ਤੂੰ ਸਾਡੇ ਕੋਲ ਇੱਥੇ ਸੇਵਾ ਕਰਾ ਹਜੇ, ਹਨਾ।
ਠੀਕ ਹੈ ਜੀ।
ਇਹ ਵੀ ਆਪਦਾ ਘਰ-ਬਾਰ ਦੇਖ ਆਊਗੀ ਜਾ ਕੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਤੂੰ ਉਹਨੇ ਟਾਈਮ ਇੱਥੇ ਰਹਿਣਾ ਸਾਡੇ ਕੋਲੇ, ਠੀਕ ਆ?
ਅੱਛਾ ਜੀ, ਠੀਕ ਹੈ ਜੀ।
ਰਹਿ ਪਏਗਾ ਨਾ?
ਅੱਛਾ ਜੀ, ਹਾਂਜੀ, ਰਹਿ ਲੈਣਾ ਜੀ।
ਹਾਂ, ਇਹਨੂੰ ਸਮਝਾ ਕੇ ਇਹ ਗੱਲ ਨਾ।
ਭਾਜੀ, ਮੇਰਾ ਕੋਈ ਹੈ ਨਹੀਂ, ਮੈਂ ਇਹਨੂੰ ਘਰ ਹੀ ਆਪਣੇ ਕੋਲ ਰੱਖਦੀ। ਮੈਂ ਮੇਰੇ ਘਰ ਦੇ ਵੀ ਮਿਹਣੇ ਮਾਰਦੇ ਮੈਨੂੰ, ਇਹਨੂੰ ਛੱਡ ਕੇ ਮੈਂ ਕਿੱਥੇ ਛੱਡਾਂ ਇਹਨੂੰ? ਇਹਦਾ ਕੋਈ ਹੈ ਨਹੀਂ ਗਾ, ਮੈਂ ਹੀ ਹਾਂ ਇਹਦੀ ਭੈਣ।
ਹੁਣ ਮੈਂ ਅਸੀਂ ਹੈਗੇ ਆ ਫਿਰ ਅਸੀਂ ਤੇਰੇ ਭਰਾ ਨਹੀਂ ਫਿਰ।
ਹਾਂਜੀ।
ਮੈਂ ਤੈਨੂੰ ਉਸ ਦਿਨ ਵੀ ਕਿਹਾ ਸੀਗਾ, ਕੀ ਹਾਲਤ ਸੀ ਉਸ ਦਿਨ, ਇਹਨੂੰ ਕਿਵੇਂ ਬੰਨ ਕੇ ਲੈ ਕੇ ਆਈ ਸੀ, ਕਿੰਨੇ ਜਾਣੇ ਤੈਨੂੰ ਨਾਲ ਲੈ ਕੇ ਆਏ ਸੀ।
ਹਾਂਜੀ।
ਅੱਜ ਤੇਰਾ ਭਰਾ ਖੜਾ ਕਿ ਨਹੀਂ ਉਵੇਂ? ਮਹਾਰਾਜ ਦੀ ਕਿਰਪਾ ਹੋਣੀ ਸੱਚੇ ਪਾਤਸ਼ਾਹ ਦੀ। ਇਹਨੂੰ ਰੱਖਣ ਦੀ ਲੋੜ ਨਹੀਂ ਪੈਣੀ, ਇਹ ਤੁਹਾਡੀ ਮਦਦ ਕਰੂਗਾ।
ਹੁਣ ਵੀ ਕਹਿੰਦੇ ਸੀਗੇ ਵੀ ਤੂੰ ਆਪਣੇ ਨਿਆਣੇ ਦੇਖ ਲੈ, ਇਹਨੂੰ ਛੱਡ ਜਾ। ਮੈਂ ਕਿਹਾ ਮੈਂ ਕਿੱਦਾਂ ਛੱਡਾਂ ਇਹਨੂੰ, ਮੇਰਾ ਭਰਾ ਹੈ, ਮੈਂ ਕਿੱਥੇ ਛੱਡ ਕੇ ਆ ਜਾਵਾਂ ਇਹਨੂੰ?
ਕੋਈ ਗੱਲ ਨਹੀਂ, ਅਸੀਂ ਇਹਨੂੰ ਰੱਖਾਂਗੇ, ਸਾਡਾ ਭਰਾ ਵਾ, ਅਸੀਂ ਇਹਨੂੰ ਰੱਖਾਂਗੇ, ਕਿਉਂਕਿ ਸਾਨੂੰ ਪਤਾ ਜੇ ਇਹਨੂੰ ਹੁਣ ਅਸੀਂ ਐਂ ਭੇਜਤਾ ਨਾ, ਇਹਨੇ ਦੁਬਾਰਾ ਫੇਰ ਉਵੇਂ ਹੋ ਜਾਣਾ ਜਾ ਕੇ।
ਹਮ, ਹਾਂਜੀ।
ਇਸ ਕਰਕੇ ਇਹਨੂੰ ਹਜੇ ਅਸੀਂ ਭੇਜਣਾ ਨਹੀਂਗਾ, ਠੀਕ ਹੈ ਭੈਣੇ?
ਮੇਰੇ ਨਿਆਣੇ ਵੀ ਉੱਦਾਂ ਦੇ ਘੱਟ ਬੋਲਦੇ ਵੀ, ਦਿਮਾਗ ਨਹੀਂ ਹੈਗਾ ਉਹਨਾਂ ਦਾ ਦੋਨਾਂ ਦਾ।
ਕਿਹੜਾ ਪਿੰਡ ਆ ਤੁਹਾਡਾ?
ਬ੍ਰਹਮਪੁਰ ਹੈ ਜੀ।
ਬਰਾ ਇਹਦਾ ਪਿੰਡ ਮਾਲਪੁਰ ਆ।
ਇਹਦਾ ਮਾਲਪੁਰ ਹੈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ
ਮੇਰੇ ਸਾਹ ਮੇਰੇ ਜੇਠ ਮੇਰੇ ਕੁੱਟ ਮਾਰ ਕਰਦੇ, ਮੈਂ ਇਹਨੂੰ ਕਿੱਥੇ ਰੱਖੂਗੀ ਘਰੇ? ਮੈਂ ਤਾਂ ਆਪ ਮਸੀਂ ਟਾਈਮ ਕੱਢਦੀ ਕਮਾ ਕੇ।
ਕੋਈ ਨਾ, ਕੋਈ ਨਾ, ਫਿਕਰ ਨਾ ਕਰ, ਅਸੀਂ ਤੇਰੇ ਨਾਲ, ਅਸੀਂ ਤੇਰੇ ਭਰਾ ਵਾਂ। ਤੈਨੂੰ ਮੈਂ ਉੱਦਣ ਕਿਹਾ ਨਹੀਂ ਵੀ ਆਹ ਪੇਕੇ ਆ ਤੇਰੇ ਹੁਣ ਇੱਥੇ, ਕਿਹਾ ਸੀ ਕਿ ਨਹੀਂ? ਅਸੀਂ ਤੇਰੇ ਪੇਕੇ ਆ। ਇਹ ਭੈਣ ਆਪਣੇ ਭਰਾ ਨੂੰ ਇੱਥੇ ਲੈ ਕੇ ਆਈ ਸੀ ਕੈਂਪ ਤੇ ਸੰਗਲ ਨਾਲ ਬੰਨ੍ਹ ਕੇ। ਇਹ ਆਪਣਾ ਵਾਸ਼ਰੂਮ ਪੀ ਜਾਂਦਾ ਸੀ, ਲੈਟਰਿਨ ਦੇ ਵਿੱਚੋਂ ਕੱਢ ਕੇ ਪਾਣੀ ਪੀ ਜਾਂਦਾ ਸੀ, ਨਾਲੀਆਂ ਚੋਂ ਕੱਢ ਕੇ ਗੰਦ ਖਾਈ ਜਾਂਦਾ ਸੀ। ਬਹੁਤ ਬੁਰੇ ਹਾਲ ਸੀ ਬਾਈ ਦੇ। ਮਾਲਪੁਰ ਤੋਂ ਲੈ ਕੇ ਆਈ ਸੀ ਭੈਣ। ਅੱਜ ਤੁਸੀਂ ਦੇਖੋ ਵੀ ਇੱਕ ਮਹੀਨੇ ਦੇ ਵਿੱਚ, ਪਿਛਲੇ ਕੈਂਪ ਤੋਂ ਪਿਛਲੇ ਕੈਂਪ 'ਚ ਆਈ ਸੀ ਇਹ ਭੈਣ, ਇੱਕ ਮਹੀਨੇ ਦੇ ਵਿੱਚ ਕਰਮਜੀਤ ਇੰਨਾ ਠੀਕ ਹੋ ਗਿਆ, ਨਿਰਮਲ ਸੌਰੀ, ਬਾਹਰ ਸੇਵਾ ਕਰਾ ਰਿਹਾ ਸੀ ਹੁਣ ਬਾਈ। ਪਰਿਵਾਰ ਦੇ ਵਿੱਚ ਕਈ ਵਾਰੀ ਮਜਬੂਰੀ ਹੁੰਦੀ ਆ, ਸਾਰੇ ਆਪਾਂ ਮੈਂਬਰ ਅੱਜ ਕੱਲ੍ਹ ਘਰ ਦੇ ਵਿੱਚ ਇੱਕ ਇੱਕ ਦੋ ਦੋ ਬੱਚੇ ਆ, ਨਿਊਕਲੀਅਰ ਫੈਮਲੀਆਂ, ਦੂਸਰਾ ਦੂਸਰੇ ਨਾਲ ਰਹਿ ਨਹੀਂ ਸਕਦਾ, ਖੜ੍ਹ ਨਹੀਂ ਸਕਦਾ, ਸਪੋਰਟ ਨਹੀਂ ਕਰ ਸਕਦਾ। ਮਾਮਾ, ਮਾਸੀ, ਭੂਆ, ਚਾਚੇ, ਤਾਏ, ਮਤਲਬ ਸਾਰੇ ਹੀ ਅੱਜ ਕੱਲ੍ਹ ਕਿਤੇ ਨਾ ਕਿਤੇ ਬਿਜ਼ੀ ਆ, ਕਿਸੇ ਕੋਲੇ ਸਮਾਂ ਨਹੀਂ, ਤੇ ਜਿਹਦੇ ਕਰਕੇ ਕਈ ਵਾਰੀ ਨਿਰਮਲ ਵਰਗੇ ਵੀਰ ਸਾਡੇ ਇਹਨਾਂ ਹਾਲਾਤਾਂ 'ਚ ਪਹੁੰਚ ਜਾਂਦੇ ਆ। ਜੇ ਇਹਦੀ ਉੱਥੇ ਸ਼ੁਰੂ 'ਚ ਹੀ ਸਪੋਰਟ ਕਰ ਦਿੰਦੇ ਕੋਈ ਰਿਸ਼ਤੇਦਾਰ ਭੈਣ ਭਰਾ, ਤਾਂ ਇਹ ਆ ਗੰਦ ਨਾ ਖਾਂਦਾ ਵਿਚਾਰਾ, ਇਹਨੂੰ ਇੱਦਾਂ ਸੰਗਲ ਨਾਲ ਬੰਨਣਾ ਨਾ ਪੈਂਦਾ। ਤੇ ਹੁਣ ਸਾਡੀ ਇੱਕ ਮਹੀਨੇ ਦੀ ਛੋਟੀ ਜਿਹੀ ਸਪੋਰਟ ਨਿਰਮਲ ਨੂੰ ਦੁਬਾਰਾ ਇਨਸਾਨ ਬਣਨ ਦੇ ਵਿੱਚ ਸਹਾਈ ਹੋਈ ਹੈ। ਤੇ ਅੱਜ ਨਿਰਮਲ ਬਿਲਕੁਲ ਇੱਕ ਹੋਣਹਾਰ ਨੌਜਵਾਨ ਬਣ ਕੇ ਖੜਾ ਮੂਹਰੇ। ਤੇ ਇਹੀ ਅੱਜ ਤੋਂ ਇੱਕ ਮਹੀਨਾ ਪਹਿਲਾਂ ਵਾਲੀ ਤਸਵੀਰਾਂ ਅਸੀਂ ਲਾਈਆਂ ਨਾਲ, ਤੁਸੀਂ ਦੇਖੋ ਵੀਡੀਓ 'ਚ ਕੀ ਹਾਲ ਸੀ ਉਸ ਦਿਨ ਇਹਦਾ, ਕਿੱਦਾਂ ਭੈਣ ਵਿਚਾਰੀ ਬਿਰਲਾਪ ਕਰਦੀ ਸੀ, ਰੋਂਦੀ ਸੀ। ਨਾ ਮਾਂ, ਨਾ ਪਿਓ, ਨਾ ਕੋਈ ਹੋਰ ਭਰਾ, ਕੋਈ ਚਾਚਾ ਤਾਇਆ, ਕੋਈ ਨਹੀਂ ਬਚਿਆ ਪਿੱਛੇ।
ਭਾਈ ਕੋਈ ਨਹੀਂ ਹੈ ਜੀ, ਭੈਣ ਭਾਈ ਸਾਡਾ ਕੋਈ ਹੈ ਹੀ ਨਹੀਂ।
ਬਸ ਇਹ ਭੈਣ ਆ ਵਿਚਾਰੀ ਤੇ ਇਹ ਭਰਾ ਨੇ, ਦੋਨੇ ਭੈਣ ਭਰਾ ਹੀ ਨੇ। ਭੈਣੇ, ਕੀ ਕਰਦਾ ਸੀ ਘਰੇ ਫਿਰ ਇਹ?
ਹਾਂਜੀ, ਬੰਨ ਕੇ ਰੱਖਦੇ ਤੇ ਸੰਗਲਾਂ।
ਕਿੰਨੇ ਕੁ ਟਾਈਮ ਤੋਂ?
ਇਹਨੂੰ ਦੋ ਸਾਲ ਹੋ ਗਏ ਘੱਟੋ ਘੱਟ ਇੱਦਾਂ ਕਰਦੇ ਨੂੰ।
ਦੋ ਸਾਲਾਂ ਤੋਂ ਬੰਨਿਆ ਹੋਇਆ ਸੀ।
ਹਾਂਜੀ, ਬਾਕੀ ਇਹ ਨਹਿਰ ਵੀ ਸਾਡੇ ਕੋਲੇ ਤੀ, ਇਹ ਨਹਿਰ ਉੱਤਰ ਗਿਆ ਤੇ ਛਾਲ ਮਾਰਨੇ ਨਹਿਰ 'ਚ, ਫੇਰ ਮਸੀਂ ਬੰਦੇ ਬੰਦੇ ਇਕੱਠੇ ਕੀਤੇ ਤਾਂ ਕੱਢਿਆ ਇਹ ਨਹਿਰ 'ਚੋਂ।
ਅੱਛਾ, ਨਹਿਰ 'ਚ ਛਾਲ ਮਾਰ ਗਿਆ ਇਹ।
ਹਾਂਜੀ, ਘਰ ਸਾਡੇ ਨਹਿਰ ਵੀ ਹੈਗੀ, ਉਹਦਾ ਵੀ ਔਖਾ ਨੱਠ ਜਾਂਦਾ ਇਹ।
ਤੇ
ਕਈ ਕਈ ਦਿਨਾਂ ਬਾਅਦ ਚ ਆਉਂਦਾ ਤਾਂ ਇਹ ਟੋਲ ਟੋਲ ਕੇ ਲਿਆਂਦੇ ਤੇ ਅਸੀਂ ਇਹਨੂੰ।
ਤੇ ਹੁਣ ਜਦੋਂ ਬੰਨਿਆ ਹੋਇਆ ਸੀਗਾ, ਤੇਰੇ ਸਹੁਰੀ ਬੰਨਿਆ ਹੋਇਆ ਸੀ?
ਹਾਂਜੀ, ਮੈਂ ਆਪਣੇ ਸਹੁਰੇ ਰੱਖਿਆ ਤਾਂ ਮੇਰੇ ਇੱਥੇ ਸਾਰਿਆਂ ਦੇ ਰਿਸ਼ਤੇਦਾਰ ਆਏ, ਮੇਰਾ ਕੋਈ ਨਹੀਂ ਹੈਗਾ, ਮੇਰੇ ਇੱਥੇ ਕੋਈ ਵੀ ਨਹੀਂ ਆਇਆ ਹੈਗਾ।
ਤੇ ਅਸੀਂ ਤੇਰੇ ਭਰਾ ਨਹੀਂ ਗੇ?
ਹਾਂਜੀ।
ਫੇਰ ਤੂੰ ਮੇਰੀ ਭੈਣ ਆ ਸਾਡੀ। ਕਿਉਂ ਕਰ ਨਿਰਮਲਾ, ਭੈਣ ਨੂੰ ਕਹਿ ਕੇ ਰੋ ਨਾ, ਕਿ ਮੈਂ ਤੇਰਾ ਭਰਾ ਵਾਂ।
ਹਾਂਜੀ ਹਾਂਜੀ।
ਸਿਰ ਤੇ ਹੱਥ ਰੱਖ ਭੈਣ ਦੇ, ਕਿ ਰੋ ਨਾ ਭੈਣ, ਕਿ ਮੈਂ ਤੇਰਾ ਭਰਾ, ਠੀਕ ਆ ਹੁਣ ਮੈਂ, ਕਹਿ ਦੇ।
ਰੋ ਨਾ। ਹੁਣ ਮੈਂ ਠੀਕ ਆ।
ਹਾਂ, ਕਿ ਮੈਂ ਤੇਰੇ ਨਾਲ ਖੜੂੰ ਪੂਰਾ, ਕਹਿ ਦੇ।
ਮੈਂ ਤੇਰੇ ਨਾਲ ਖੜੂੰਗਾ।
ਫਿਕਰ ਨਾ ਕਰ ਭੈਣੇ, ਹੈਨਾ।
ਤੇ ਇੱਦਾਂ ਕਈ ਵਾਰੀ ਸਾਡੀ ਛੋਟੀ ਜਿਹੀ ਕੋਸ਼ਿਸ਼ ਹੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਇੱਕ ਰਸਤਾ ਕੱਢ ਦਿੰਦੀ ਹੈ। ਤੇ ਇੱਦਾਂ ਹੀ ਆ ਜਿੰਨੇ ਵੀ ਤੁਸੀਂ ਆਲੇ ਦੁਆਲੇ ਖੜੇ ਦੇਖਦੇ ਹੋ, ਆ ਮਾਵਾਂ ਖੜੀਆਂ ਆਪਣੇ ਪੁੱਤਾਂ ਨੂੰ ਸੰਗਲਾਂ ਨਾਲ ਬੰਨ੍ਹ ਬੰਨ੍ਹ ਕੇ ਲੈ ਕੇ ਆਈਆਂ। ਆ ਭੈਣ ਖੜੀ ਆ, ਆ ਬਾਪੂ ਬੈਠਾ ਪਿੱਛੇ ਵਿਚਾਰਾ ਖੜਾ ਵਾ, ਆ ਮਾਂ ਖੜੀ ਆਪਦੇ ਪੁੱਤ ਨੂੰ ਕਿੱਡਾ ਦੇਖੋ ਕੱਦ ਕਾਠ ਆ, ਬੰਨ੍ਹ ਕੇ ਸੰਗਲ ਨਾਲ ਲੈ ਕੇ ਆਉਣਾ ਪਿਆ ਇੰਦਰਜੀਤ ਨੂੰ। ਅੱਜ ਸਾਡੇ ਪੰਜਾਬ ਦੇ ਹਾਲਾਤ ਇੱਦਾਂ ਦੇ ਬਣ ਗਏ ਆ, ਡਿਪਰੈਸ਼ਨ ਇਸ ਲੈਵਲ 'ਤੇ ਵੱਧ ਰਿਹਾ। ਜਿਹੜੀ ਸਪੀਡ ਆ ਸਾਡੀ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ, ਜਿਹੜੀ ਚਾਹਤ ਆ ਸਾਡੀ, ਉਹ ਸਾਨੂੰ ਜੈਲਸੀ ਆ ਜਿਹੜੀ ਸਾਨੂੰ ਇੱਕ ਦੂਜੇ ਦੇ ਪ੍ਰਤੀ, ਜੇ ਉਹਨੇ ਕੋਠੀ ਪਾ ਲਈ ਤਾਂ ਮੈਂ ਵੀ ਪਾਉਣੀ ਹੈ, ਜੇ ਉਹਨੇ ਕਾਰ ਲੈ ਲਈ ਤਾਂ ਮੈਂ ਵੀ ਲੈਣੀ ਹੈ, ਤੇ ਜੇ ਉਹਦਾ ਮੁੰਡਾ ਬਾਹਰ ਚਲਿਆ ਗਿਆ ਤਾਂ ਮੈਂ ਵੀ ਆਪਦਾ ਭੇਜਣਾ ਵਾ। ਇਹਨੇ ਸਾਨੂੰ ਉਹ ਹੱਸਦਾ ਖੇਡਦਾ ਪੰਜਾਬ ਡਿਪਰੈਸ਼ਨ 'ਚ ਲਿਆ ਕੇ ਖੜਾ ਕਰਤਾ। ਉਹ ਦਮਾਮੇ ਮਾਰਦੇ ਜਿਹੜੇ ਮੇਲਿਆਂ ਨੂੰ ਜਾਂਦੇ ਸੀ ਸਾਡੇ ਕਿਸਾਨ ਭਰਾ, ਉਹ ਅਜੇ ਹਸਪਤਾਲਾਂ ਦੇ ਚੱਕਰ ਲਾਉਂਦੇ ਫਿਰਦੇ। ਉਹ ਆਪਣੇ ਧੀਆਂ ਪੁੱਤਾਂ ਨੂੰ ਘਰੇ ਸੰਗਲਾਂ ਨਾਲ ਬੰਨੀ ਬੈਠੇ ਆ। ਤੇ ਫਿਰ ਉੱਤੋਂ ਦੀ ਸਾਨੂੰ ਵਹਿਮਾਂ ਭਰਮਾਂ ਨੇ ਇਸ ਕਦਰ ਪਾਗਲ ਬਣਾਇਆ। ਇੱਕ ਬਾਬਾ ਗੈਂਗ ਇਸ ਤਰੀਕੇ ਨਾਲ ਚੱਲ ਰਿਹਾ ਪਿੰਡਾਂ ਦੇ ਵਿੱਚ, ਕਿਸੇ ਦਾ ਧੀ ਪੁੱਤ ਡਿਪਰੈਸ਼ਨ ਦੇ ਕਾਰਨ ਕੋਈ ਦੋ ਚਾਰ ਆਪਣੀਆਂ ਸਬਲੀਆਂ ਮਾਰਨ ਲੱਗ ਜਾਂਦਾ ਤਾਂ ਉਹਨੂੰ ਭੂਤ ਪ੍ਰੇਤ ਦਾ, ਉਹਨੂੰ ਕਿਸੇ ਪਰਾਈ ਆਤਮਾ ਦਾ ਸਾਇਆ ਕਹਿ ਕੇ ਡਰਾਇਆ ਜਾਂਦਾ, ਉਹਨੂੰ ਲੁੱਟਿਆ ਜਾਂਦਾ। ਇਲਾਜ ਕਰਾਉਣ ਦੀ ਬਜਾਏ ਉਹਨਾਂ ਨੂੰ ਹੋਰ ਹੀ ਪਾਸੇ ਲੈ ਜਾਂਦੇ। ਤਾਂ ਇਹ ਜਿੰਨੀਆਂ ਵੀ ਭੈਣਾਂ ਖੜੀਆਂ, ਮਾਵਾਂ, ਇਹਨਾਂ ਨੇ ਸਾਰੇ ਬਾਬੇ ਧਿਆਲੇ ਸਾਰੇ ਥਾਵਾਂ ਤੇ ਚੌਂਕੀਆਂ ਭਰ ਭਰ ਕੇ ਬੜਾ ਕੁਝ ਕਰਕੇ ਦੇਖ ਲਿਆ। ਪਰ ਅੱਜ ਗੁਰੂ ਨਾਨਕ ਦੇ ਘਰ ਵਿੱਚ ਲੱਗਿਆ ਦਵਾਈਆਂ ਦਾ ਲੰਗਰ ਕਰੀਬ ਸੱਤ ਹਜ਼ਾਰ ਭੈਣਾਂ ਤੇ ਭਰਾਵਾਂ ਦੇ ਸੰਗਲਾਂ ਨੂੰ, ਬੇੜੀਆਂ ਨੂੰ ਖੁਲਵਾ ਚੁੱਕੇ। ਪਿਛਲੇ ਪੰਜ ਛੇ ਸਾਲਾਂ ਦੇ ਵਿੱਚ ਸੰਗਲਾਂ ਦੇ ਢੇਰ ਲੱਗੀ ਜਾਂਦੇ ਸਾਡੇ ਕੋਲੇ। ਹਰ ਕੈਂਪ 'ਚ ਅਸੀਂ ਪੰਜ ਸੱਤ ਮੈਂਬਰਾਂ ਦੇ ਸੰਗਲ ਖੋਲ੍ਹਦੇ ਹਾਂ। ਕਰੀਬ ਅੱਠ ਦਸ ਕੁਆਂਟਲ ਸੰਗਲ ਸਾਡੇ ਕੋਲੇ ਪਿਆ ਰਿਕਾਰਡ ਵਾਸਤੇ ਵੀ ਇਹ ਸੰਗਲ ਪੰਜਾਬ ਦੇ ਸਾਡੇ ਧੀਆਂ ਪੁੱਤਾਂ ਦੇ ਗਿੱਟਾਂ ਤੇ ਗੁੱਟਿਆਂ ਤੋਂ ਗੁੱਟਾਂ ਤੋਂ ਉਤਾਰਿਆ ਗਿਆ। ਕਿਉਂ? ਕਿਉਂਕਿ ਸਾਡੀ ਆਪਸ ਵਿੱਚ ਭਾਈਚਾਰਕ ਸਾਂਝ ਟੁੱਟਦੀ ਜਾਂਦੀ ਹੈ। ਅੱਗੇ ਜੇ ਕੋਈ ਨਿਰਮਲ ਵਰਗਾ ਵੀਰ ਛੋਟੀ ਮੋਟੀ ਕਿਸੇ ਟੈਨਸ਼ਨ ਦਾ ਸ਼ਿਕਾਰ ਹੁੰਦਾ ਸੀ ਤਾਂ ਬੰਦਾ ਨਾਨਕੀ ਚਲੇ ਜਾਂਦਾ ਸੀ, ਛੇ ਮਹੀਨੇ ਨਾਨਕੀ ਲਾਇਆ ਆ, ਮਾਸੀ ਕੋਲੇ ਚਲਾ ਗਿਆ, ਭੂਆ ਕੋਲੇ ਚਲਾ ਗਿਆ। ਹੁਣ ਨਾ ਤਾਂ ਮਾਸੀ ਕੋਲੇ ਟਾਈਮ ਆ, ਨਾ ਭੂਆ ਕੋਲੇ ਟਾਈਮ, ਸਮਾਂ ਹੀ ਨਹੀਂ ਰਿਹਾ ਕਿਸੇ ਕੋਲੇ। ਤਾਂ ਫਿਰ ਨਿਰਮਲ ਸਿੰਘ ਜਾਵੇ ਤੇ ਜਾਵੇ ਕਿੱਧਰ? ਅਰਦਾਸ ਕਰਿਓ ਨਿਰਮਲ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਹੋਵੇ। waheguru ਜੀ ਕਾ ਖਾਲਸਾ।